ਆ ਗਈ, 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 ਆ ਗਈ ਜੀ, ਆ ਗਈ, ਆ ਗਈ ਜੀ, ਆ ਗਈ, ਆ ਗਈ ਜੀ, ਆ ਗਈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਦੇ ਰੋਕਤਾ। ਪਿੱਛੇ ਜੀ ਤਕੜੇ ਤਕੜੇ ਸ਼ੋਰੂਮ। ਅੱਜ ਘਰ ਚ ਹੋ ਗਿਆ ਜੀ ਝਗੜਾ। ਝਗੜਾ ਕਾਹਦਾ ਹੋ ਗਿਆ ਜੀ? ਵੀ ਸੰਦੀਪ ਨੇ ਅੱਜ ਸਵੇਰੇ ਜੀ ਮਸ਼ੀਨ ਚਲਾਈ ਕੱਪੜਿਆਂ ਵਾਲੀ, ਹਾਂ, ਆਪ ਲਾ ਗਈ ਪੋਚਾ ਲਾਉਣ। ਉਹਦਾ ਪੰਦਰਾਂ ਮਿੰਟ ਦਾ ਅਲਾਰਮ ਹੁੰਦਾ ਜਿਹੜਾ ਦਿੱਤਾ ਪਾ ਹੁੰਦਾ ਜੀ, ਤੇ ਉਹ ਪੰਦਰਾਂ ਮਿੰਟ ਚੱਲ ਕੇ ਮੈਨੂੰ ਹਾਕ ਵੱਜ ਗਈ ਵੀ ਇਹਨੂੰ ਦੁਬਾਰਾ ਉਹਦੇ ਪਰ ਲਾ ਦਿਓ ਜੀ, ਰਿਟਰਨ ਕਰ ਦਿਓ, ਚਾਹੇ ਵੀ ਦੁਬਾਰਾ ਫੇਰ ਪੰਦਰਾਂ ਮਿੰਟ ਪਰ ਲਾ ਦਿਓ। ਮੈਂ ਫੇਰ ਪੰਦਰਾਂ ਮਿੰਟ ਪਰ ਲਾ ਦਿੱਤਾ ਜੀ। ਉਹਦੇ ਬਾਅਦ ਉਹਦਾ ਪੋਚੇ ਦਾ ਕੰਮ ਖਤਮ ਨਹੀਂ ਹੋਇਆ, ਫੇਰ ਉਹਨੂੰ ਪੰਦਰਾਂ ਮਿੰਟ ਪਰ ਲਾਉਣ ਚੱਲ ਗਈ। ਮੇਤੇ ਹੋ ਗਿਆ ਜੀ ਟੋਕ। ਤੇ ਮਹਾ ਵੀ ਇਹ ਗੱਲ ਗਲਤ ਹੈ ਤੇਰੀ, ਵੀ ਜੇ ਤੇਰੇ ਕੋਲ ਟਾਈਮ ਨਹੀਂ ਇਹਦਾ ਮਤਲਬ ਤੂੰ ਮਸ਼ੀਨ ਬੰਦ ਕਰ ਸਕਦੀ ਹੈ, ਵੀ ਇਹ ਥੋੜ੍ਹਾ ਆ ਵੀ ਉਹਨੂੰ ਸਾਲਿਆਂ ਨੂੰ ਘੁਮਾਈ ਜਾਣਾ ਬਾਰ-ਬਾਰ ਉਹ ਉਹਦੇ ਪਿੱਛੇ। ਬਈ ਸੰਦੀਪ ਕਹਿੰਦੀ ਆਪਣੇ ਕੱਪੜੇ ਆਪ ਧੋ, ਫਲਾਣਾ ਢੱਕਣਾ ਜੀ। ਤੇ ਸਵੇਰ ਦੀ ਅੱਜ ਸ਼ਾਂਤੀ ਸੀ ਤੇ ਹੁਣ ਸ਼ਾਮ ਦਾ ਟਾਈਮ ਸੀ, ਦਊ ਸਾਹਿਬ ਨਮਸਕਾਰ ਕਰਨ ਆਏ ਸੀ, ਅਰਦਾਸਾਂ ਬੇਨਤੀ ਉੱਥੇ ਕਰਿਆ ਜੀ। ਤੇ ਹੁਣ ਕਹਿੰਦੀ ਕੁਝ ਖਾਣਾ। ਮੈਂ ਕਾਹਦੇ ਚ? ਕਹਿੰਦੀ ਕੇ ਐਫ ਸੀ ਚ। ਮੈਂ ਕੇ ਐਫ ਸੀ ਚ ਤਾਂ ਨੌਨ ਵੈਜ ਆ। ਤੇ ਮੈਂ ਹੋਰ ਕੁਛ ਲੱਭਦਾ ਤਾਂ ਇੱਥੇ ਹੋਰ ਕੁਛ ਤਾਂ ਹੈ ਨਹੀਂ, ਕੱਪੜੇ ਕੁੱਪੜੇ ਹੀ ਆ। ਤੇ ਰੁਕਿਆ ਤਾਂ ਮੈਂ ਚੱਲ ਖਿਲਾ ਪਿਲਾ ਦਿੰਦਾ ਉਹਨੂੰ ਕੁਛ, ਪਰ ਇਹਨਾਂ ਦੀ ਕਿਸਮਤ 'ਚ ਭਾਈ ਨਹੀਂ ਹੈਗਾ ਅੱਜ ਖਾਣਾ ਪੀਣਾ ਕੁਛ। ਪਰ ਲੰਗਰ ਛਕਿਆ ਏ ਬਾਬਿਆਂ ਦੀ ਕਿ ਬਾਬਿਆਂ ਦੀ ਕਿਰਪਾ ਨਾਲ। ਤੇ ਤੂੰ ਦੂਰ ਭਾਉ ਖੜੀ ਆ, ਮੈਨੂੰ ਤਾਂ ਕੁਛ ਸਮਝ ਨਹੀਂ ਲੱਗਦਾ, ਇੰਨੀ ਦੂਰ ਕਾਹਤੇ ਖੜ ਗਈ ਜਾ ਕੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਤਾ ਨਹੀਂ ਇਹਨਾਂ ਦਾ ਬੀਪੀ ਵੱਧਦਾ, ਪਾਣੀ ਕਿਆ ਖਾਂਦੇ ਆ, ਸਾਰਾ ਦਿਨ ਤੁ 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 ਹੋਈ ਜਾਂਦੀ ਆ।
ਆ ਜਿਹੜੀ ਮੈਂ ਹੁਣ ਗੱਲ ਦੱਸੀ, ਜੇ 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 ਗਲਤ ਹੋਏ ਹੋਇਆ ਮੈਂ ਤਾਂ ਦੱਸ ਦਿਓ ਵੀ ਮੈਂ ਗਲਤ ਤਾਂ ਉੱਤੇ। ਤੇ ਇਹਦੀ ਕਿਸਮਤ ਤੇ ਭਾਈ ਇੱਥੇ ਤੱਕ ਖਾਣ ਨੂੰ ਨਹੀਂ, ਲੰਗਰ ਜ਼ਰੂਰ ਹੈਗਾ ਦਾ ਬਾਬਿਆਂ ਦੀ ਕਿਰਪਾ ਨਾਲ ਲੰਗਰ ਛਕਿਆ ਜੀ।
ਲੰਗ
ਤੇ ਬਹੁਤ ਵਧੀਆ ਵਧੀਆ ਸ਼ੋਰੂਮ ਬਣ ਗਏ ਖਰੜ 'ਚ ਵੀ। ਹੁਣ ਤਾਂ ਐ ਵੀ ਚੰਡੀਗੜ੍ਹ ਜਾਣ ਦੀ ਲੋੜ ਹੀ ਨਹੀਂ ਪੈਂਦੀ ਹੈਗੀ। ਅਹ ਜਿਹਨੇ ਮਤਲਬ ਸਮਾਨ ਲੈਣਾ, ਖਰੜ 'ਚ ਵੜਦੀ ਸਾਰੇ ਮੂਹਰੇ ਕੋਈ ਹੈ ਹੀ ਨਹੀਂ ਜਿਹੜੀ ਕੰਪਨੀ ਦਾ ਇੱਥੇ ਸ਼ੋਰੂਮ ਨਹੀਂ ਹੈਗਾ। ਤੇ ਇੱਕ ਆ ਟਿੱਡੀ ਜੀ ਸਾਡੀ ਪਤਾ ਨਹੀਂ ਕਿਆ ਕਰੀ ਜਾਂਦੀ ਕਿਆ। ਹਾਂ, ਚਾਬੀ ਖੋਲ ਕੇ ਕਿਆ ਕਰਨਾ? ਉਰੇ ਲਾ ਕੇ ਕਿਆ ਕਰਨਾ?
ਤੇਲ ਤੈਨੂੰ ਕਿਹਨੇ ਕਿਹਾ ਵੀ ਇਹਦੇ 'ਚ ਤੇਲ ਪੈਂਦਾ? ਨਹੀਂ ਪੈਂਦਾ, ਇਹਦੇ 'ਚ ਤਾਂ ਗੈਸ ਪੈਂਦੀ ਆ, ਗੈਸ ਪੈਂਦੀ ਆ। ਤਾਂ ਤੇ ਸਤਿ ਸ੍ਰੀ ਅਕਾਲ ਤਾਂ ਬੁਲਾਈ ਨਹੀਂ ਕਰ ਰਹੇ। ਕਿਆ ਹਾਲ ਹੈ ਜੀ? ਚਲੋ ਦੇਖਦੇ ਆ ਗਾਂ ਕਿਆ ਬਣਦਾ ਜੀ। ਚਲੋ ਜੀ ਇੱਧਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੈਸੇ ਤੇਰੇ ਉਰੇ ਖਾਣ ਲਾਇਕ ਕੁਛ ਹੈ ਨਹੀਂ।
ਉਹ ਤਾਂ ਮੈਨੂੰ ਵੀ ਪਤਾ ਹੀ ਖਾਣ ਨੂੰ ਹੈ ਨਹੀਂ ਕਸੂਰੇ।
ਹਾਂ,
ਮੈਂ ਤੁਹਾਨੂੰ ਕਿਹਾ ਤਾਂ ਵੀ ਕਿਤੇ ਕਢਾ ਲਿਓ, ਮੈਂ ਏਦਾਂ ਨਹੀਂ ਕਿਹਾ ਵੀ ਮੈਂ ਉਰੇ ਖਾਣਾ।
ਅੱਛਾ, ਆ ਕਹੀ ਜਾਂਦੀ ਉਰੇ ਖਾਣਾ, ਉਰੇ ਖਾਣ ਨੂੰ ਕਿਆ, ਉਧਰ ਜਾਣ ਨੂੰ ਜਾਣ ਨੂੰ ਬਹੁਤ ਟਾਈਮ ਲੱਗਣਾ, ਇੱਧਰ ਨੂੰ ਐ
ਜਿਵੇਂ ਉਧਰਲੀ ਸਾਈਡ ਦੇਖੋ ਕਿੰਨੇ ਸੋਹਣੇ ਸੋਹਣੇ ਚੀਜ਼ਾਂ, ਵੈਸੇ ਬਿਲਡਿੰਗਾਂ ਕਿੱਥੀਆਂ ਕਿੱਥੀਆਂ ਬਣ ਜਾਂਦੀਆਂ ਨੇ।
ਸਾਰੀਆਂ। ਕਿਸੇ ਟਾਈਮ ਆ ਨਾ ਇੱਥੇ ਕਾਮਯਾਬ ਨਹੀਂ ਸੀ ਹੋਇਆ ਜਿਹੜੀ ਸਾਹਮਣੇ ਵਾਲੀ ਬਿਲਡਿੰਗ, ਹੌਲੀ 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 ਸਾਰੀਆਂ ਰਿਹਾਇਸ਼ਾਂ ਬਣ ਗਈਆਂ।
ਪਿੱਛੇ ਵੀ ਹੈ ਇਹਦੇ ਯਾਰ
ਹਾਂ,
ਕਲੋਨੀ ਵਗੈਰਾ।
ਕਲੋਨੀ ਇੱਥੇ ਸਾਰੀਆਂ ਹੁਣ ਫਲੈਟ ਬਣ ਗਏ ਜਿਹੜੇ ਲੈਣੇ ਵਾਲੇ ਆ, ਨਾ ਛੱਤ ਆਪਣੀ ਨਾ ਧਰਤੀ ਆਪਣੀ। ਹਾਂ, ਇੱਕ ਨਾ
ਨਹੀਂ, ਇੱਕ ਤਾਂ ਇੰਨੇ ਕੁ ਕੰਮ ਉਹਦੇ ਵਿੱਚ ਬਿਲਡਿੰਗ ਵਿੱਚ ਕਿੰਨਾ ਕੁ ਘਰ ਬਣ ਜਾਂਦਾ ਨਾ,
ਬਣਾਇਆ ਵਾ, ਕਿਸੇ 'ਚ ਡਬਲ ਬੈੱਡਰੂਮ ਹੈ, ਕਿਸੇ ਦਾ ਥ੍ਰੀ ਬੈੱਡਰੂਮ ਹੈ, ਇੱਕ ਹਾਲ ਆ। ਉਹਨਾਂ ਜਿਹਦੇ 'ਚ ਥ੍ਰੀ ਬੈੱਡਰੂਮ ਆ ਉਹਦੀ ਕੀਮਤ ਵੱਧ ਆ, ਇੱਕ ਹਾਲ ਆ ਤੇ ਇੱਕ ਕਿਚਨ ਆ, ਟੋਇਲਟ ਆ, ਬਸ ਸਿਸਟਮ ਤਾਂ ਬਾਹਰ ਵਾਲੀ ਹੋਣਾ ਇੱਧਰ ਹੌਲੀ ਹੌਲੀ ਸਾਰੇ ਹੀ।
ਬਾਹਰ ਵਾਲਾ ਸਿਸਟਮ ਹੈ।
ਵੈਸੇ ਆ ਦੇਖ ਲੈ, ਥੋੜ੍ਹੇ ਜਿਹੇ ਟਾਈਮ 'ਚ ਅਸਲੇ ਦਰਖਤ ਤਿਆਰ ਕਰਤੇ ਇਹਨਾਂ ਨੇ। ਹਾਂ, ਆ ਥੋੜ੍ਹ ਹੁੰਦੇ ਤਾਂ ਹੈਗੇ, ਕੇਅਰ ਬਹੁਤ ਹੈ ਇਹਨਾਂ ਦੀ, ਸਪੈਸ਼ਲ ਮਾਨੀ ਰੱਖੇ ਪਿਆ ਪਾਣੀ ਪਾਉਣ ਨੂੰ ਇਹਨਾਂ ਨੂੰ।
ਘਰੇ ਨਹੀਂ ਹੁੰਦੇ ਇਹ।
ਆਜੋ ਬਾਈ ਤੁਸੀਂ ਵੀ ਛਕ ਲਓ ਕੁਛ, ਇਹ ਵੀ ਲੱਭਦੇ ਵਿਚਾਰੇ ਕੁਛ ਖਾਣ ਨੂੰ ਦੇਖਦੇ ਆ, ਪਰ ਇੱਥੇ ਕੇ ਐਫ ਸੀ ਉਹ ਆ, ਹੋਰ ਕੋਈ ਹੈ ਨਹੀਂ ਨਾ।
ਉਹ ਵੀ ਵੈਜ ਦੇ ਉਹ ਹੈਗਾ ਗਾਹਾਂ ਮੈਕਡੋਨਰ, ਮੈਕਡੋਨਰ ਹੈਗਾ।
ਵੈਜ ਵਾਲੇ ਦਾ ਹੈਂ, ਮੈਕਡੋਨਲਡ ਵਾਲੇ ਦਾ ਕੱਪੜੇ ਲਾ ਲੈਂਦੇ ਆ, ਇੰਨੇ ਪੈਸੇ ਨਹੀਂ ਮੇਰੇ ਕੋਲ। ਗੱਲ ਤਾਂ ਆਪਾਂ ਪੈਸਿਆਂ ਦਾ ਵੀ ਦੇਖਣਾ ਹਾਸਾ।
ਨਹੀਂ ਵੀ ਰੋਕ, ਤੁਹਾਨੂੰ ਕਿਹਨੇ ਕਿਹਾ ਤਾਂ ਫਿਰ ਗੱਡੀ ਰੋਕ, ਮੋਟਰਸਾਈਕਲ ਰੋਕਣ ਨੂੰ, ਗੱਡੀ ਰੋਕਣ ਨੂੰ?
ਅੱਜ ਅਸੀਂ ਮੋਟਰਸਾਈਕਲ ਪਰ ਆਏ ਵੇ ਜੀ, ਗੱਡੀ ਤਾਂ ਤੁਹਾਨੂੰ ਪਤਾ ਬਾਈ ਲੈ
ਬਾਈ ਹਵਾ ਚੜਾਉਂਦੇ ਹੀ ਆਇਆ ਕਹੀ ਜਾਂਦੇ ਡੈਡੀ ਹੋਲ ਤੇਜ਼, ਡੈਡੀ ਹੋਲ ਤੇਜ਼, ਪਾਪਾ ਤੇਜ਼ ਚਲਾਉਂਦੇ ਆ। ਮੈਂ ਕਿਹਾ ਇਹਨਾਂ ਨੇ ਮੈਨੂੰ ਉਡਾ ਦੇਣਾ ਬਾਪੀ ਨੇ।
ਕਿੰਨੀ ਤੇਜ਼ ਚਲਾਇਆ ਤਾਂ। ਓਏ ਇੱਧਰ ਨੂੰ ਮੂੰਹ ਕਰਕੇ ਦੱਸ। ਆਹ ਰੇਸ ਦਿੱਤੀ ਤੀ। ਚੱਲੀਏ ਹੁਣ, ਸੂਰਜ ਛਿਪਦਾ ਜਾਂਦਾ, ਆਪਾਂ ਨਿਕਲੀਏ ਉਰੇ ਤੇ ਦੇਖਦੇ ਹਾਂ ਜੀ ਕਹਾਂ ਕਿਆ ਪ੍ਰੋਗਰਾਮ ਬਣਦਾ।
ਚਲੋ ਜੀ ਚਲੋ।
ਪਾਪਾ ਉੱਤਾ ਪੀਜ਼ਾ ਦਾ
ਆ ਪੁੱਤ, ਕਿੱਥੇ ਪੀਜ਼ਾ ਖਾਣਾ, ਕਿੱਥੇ ਖਾਣਾ ਪੀਜ਼ਾ ਦੱਸ
ਹੈ ਚੌਕ ਦਾ ਜਾਣਾ ਤੇ
ਕਿੱਥੇ ਆ? ਉੱਥੇ ਹੈ ਤਾਂ ਹੈ ਨਹੀਂ ਕਿਤੇ ਪੀਜ਼ੇ ਵਾਲੀ ਦੁਕਾਨ ਉਰੇ।
ਉੱਤੇ ਚੌਕ ਵਾਲੀ ਆ ਦੁਕਾਨ, ਉੱਤੇ ਚੌਕ ਵਾਲੀ ਆ।
ਕਿੱਥੇ? ਚੱਲ ਕੋਈ ਨਹੀਂ ਦੇਖ, ਚੱਲ ਕੋਈ ਨਹੀਂ ਦੇਖਦੇ ਆ ਕਿੱਥੇ ਕਿਆ ਬਣਦਾ।
ਚੋਕਲੇਟ ਵਾਲੀ ਆ।
ਦਾਣੇ ਦਾਣੇ ਪਰ ਖਾਣੇ ਵਾਲੇ ਦਾ ਨਾ, ਮੈਂ ਕਹਿੰਦਾ ਤੁਹਾਨੂੰ ਕੁ- ਕੁੱਕੂ ਦਾ ਬਰਗਰ ਖਵਾ ਦਿੰਦਾ ਉੱਥੇ ਸਹੌੜਾ।
ਹਾਏ ਪੈਰੀ ਹੱਥ ਹੁਣ ਲਵਾਉਣੇ ਆ ਕਿ ਕੱਲ ਨੂੰ ਲਵਾਉਣੇ ਆ?
ਉਹ ਤੁਹਾਨੂੰ ਤੀਹ ਰੁਪਏ ਚ ਪੈਂਤੀ ਰੁਪਏ ਚ ਵਧੀਆ ਰੋਟੀ ਵੀ ਨਹੀਂ ਖਾਣ ਦੀ ਲੋੜ ਪੈਣੀ।
ਉਹ ਨਾ ਮੈਂ ਬਰਗਰ ਹੀ ਨਹੀਂ ਖਾਂਦੀ।
ਅੱਛਾ, ਹੋ ਪੀਜ਼ੇ ਖਾਂਦੀ ਆ ਤੂੰ, ਹੌਟ ਡੌਗ ਤੂੰ ਖਾਂਦੀ ਆ, ਸਪਰਿੰਗ ਰੋਲ ਤੂੰ ਖਾਂਦੀ ਆ।
ਜੇ ਖਿਲਾਉਣਾ ਤਾਂ ਡੋਮੀਨੋਜ਼ ਦਾ ਪੀਜ਼ਾ ਖਿਲਾਓ।
ਬੰਬਾ ਇਹ ਕੋਈ ਚੱਕਰ ਨਹੀਂ, ਖਲਾ ਤੋਂ ਡੋਮੀਨੋ ਦਾ ਪੀਜ਼ਾ ਉਹ ਆਵੇ ਸਾਲਾ ਸੱਤ ਸੌ ਦਾ, ਤਿੰਨ ਸੌ ਤੀਹ ਰੁਪਏ ਵਾਲੀ, ਤੀਹ ਰੁਪਏ ਵਾਲਾ ਸਮਾਨ ਤੁਸੀਂ ਖਾਓ ਨਾ, ਸੱਤ ਸੌ ਵਾਲੇ ਨੂੰ ਹੱਥ ਪਾਓ ਤੁਸੀਂ।
ਨਾ ਛੋਟਾ ਵੀ ਆ ਜਾਂਦਾ। ਬਹੁਤ ਬੜਾ ਬਰਗਰ ਹੈ ਵਿੱਕੀ ਉਹ,
ਫਿਰ ਕਿਆ ਹੋ ਗਿਆ ਜੇ ਬਰਗਰ ਬੜਾ ਵੇ, ਕਿਆ ਹੋ ਗਿਆ?
ਮੈਂ ਨਹੀਂ ਖਾ ਸਕਦੀ ਉਹ।
ਚੱਲ ਰਹਿਣ ਦੇ, ਤੂੰ ਨਾ ਖਾਈ, ਅਸੀਂ ਖਾਵਾਂਗੇ। ਹਨਾ ਪੁੱਤ, ਤੈਂ ਕਾਹਤੋਂ ਨਹੀਂ ਖਾਣਾ?
ਮਾਰ ਖਾਣਾ ਨੂੰ।
ਲੈ ਸਾਲੇ ਜਿਹੇ ਜੀ ਕੋਕੋ ਉਹ ਜਿਹੇ ਕੋਕੋ ਦੇ ਬੱਚੇ।
ਆ ਆ।
ਕਹਿੰਦੀ ਮੈਂ ਵੀ ਨਹੀਂ ਖਾਣਾ। ਰੀਤ ਕਿਆ ਖਾਣਾ?
ਮੈਂ ਨਹੀਂ ਉਠਾਲੀ।
ਨਿਊਡਲ ਆ ਲਾ ਹੱਥ ਤੇਰੀ ਦੀ।
ਉਹਦੇ ਚ ਤਾਂ ਨਿਊਡਲ ਵਾਲਾ ਹੀ ਪੁੱਤ ਬਰਗਰ ਹੋ ਹੋ ਨਿਊਡਲ ਵਾਲਾ ਹੀ ਬਰਗਰ ਆ ਉਹ ਕਾਤੇ।
ਮਾਤਾ ਤੋਂ ਖਾਣ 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 ਚੋਕਲੇਟ ਵਾਲੇ।
ਓ ਵਾਹਿਗੁਰੂ ਸਤਨਾਮ।
ਇਹ ਤਾਂ ਬਹੁਤ ਨਵੀਂ ਫਰਮਾਇਸ਼ ਹੈ।
ਚਲੋ ਦੇਖਦੇ ਆ ਕਿਆ ਪ੍ਰੋਗਰਾਮ ਬਣਦਾ ਫਿਰ ਅਗਲਾ। ਸੰਦੀਪ ਦੀ ਫਸ ਗਈ ਜੀ ਗਰਾਰੀ, ਕਹਿੰਦੀ ਵੀ ਇਹ ਕੌਫੀ ਪੀਣੀ ਆ ਪਰ ਮਿਲਣੀ ਇੱਧਰ ਦੇ ਆ। ਪੀਜ਼ੇ ਬਰਗਰ ਦਿੱਤੇ ਇਹਨੇ ਛੱਡ ਹੁਣ। ਹਾਂ ਕਿੱਥੇ ਆ ਗਿਆ?
ਮੈਂ ਤਾਂ ਨਾ ਕੋਲਡ ਕਾਫੀ ਪੀਣੀ ਆ।
ਕੋਲਡ ਕਾਫੀ ਪੀਣੀ ਆ?
ਉਹ ਲੱਕੜੀ ਦਾ ਬੈਗ ਕਿੰਨਾ ਸੋਹਣਾ ਸੀ। ਅਰੇ ਤਾਂ
ਲੱਕੜੀ ਦੇ ਬੈਗ ਨਹੀਂ, ਉਹ ਟੰਗਣ ਵਾਲਾ ਸਿਸਟਮ ਆ ਉਹ। ਕਿਆ ਹੋ ਗਿਆ? ਕਿਆ ਉਹ ਖਿਲਾਉਂਦਾ ਤੈਨੂੰ ਕੁਛ? ਟੈਨਸ਼ਨ ਕਾਹਨੂੰ ਲੈ ਲਈ ਤਾਂ? ਹੂੰ
ਕੀ ਪ੍ਰਾਈਸ ਹੈ ਇਹਦਾ? ਚਾਰ ਸੌ।
ਹੈ ਕਿਆ ਭਲਾ ਹੈ?
ਇਹ ਜਿਵੇਂ ਆਪਾਂ ਜੋਤ ਲਾਉਣੀ।
ਹਾਂ
ਦੇਖੋ ਗਲਾਸ ਵੀ ਹੈ ਪੱਥਰ ਦੇ।
ਸੰਗਮਰਮਰ ਦੇ, ਸੰਗਮਰਮਰ ਮਾਰਬਲ, ਸੰਗਮਰਮਰ ਉਹਨੂੰ ਕਹਿੰਦੇ ਆ। ਇਹ ਮਾਰਬਲ ਪੱਥਰ ਦੇ ਨਾ
ਹੂੰ ਬਹੁਤ ਸੋਹਣਾ।
ਆ ਬੈੱਡ ਬੁੱਡ ਤੇ ਰੱਖਣ ਨੂੰ ਆ ਇਹ।
ਆਪਣੇ ਤਾਂ ਛੱਜ ਹੀ ਨਹੀਂ ਨਾ ਹੈਗਾ।
ਉਹ ਵੀ ਇਹਨੇ ਛੱਡਣਾ ਵੀ ਨਹੀਂ ਇਹਨੇ ਟਿੱਡੀ ਜੀ ਨੇ ਇਹ। ਹਾਂ
ਅੱਜ ਜਰਾ ਮਾਲ ਘੁੰਮਿਆ ਹੁੰਦਾ ਸੀ ਵੀ।
ਹੂੰ ਰੀਤ
ਇਹਦਾ ਕੀ ਪ੍ਰਾਈਸ ਹੈ?
ਪਾਪਾ ਤੇਰਾ
ਥੋੜਾ ਜਿਹਾ ਨਮਕੀਨ ਪਾ ਕੇ ਬਣਾ ਦਿਓ।
बच्चे के लिए प्लेन, बच्चे के लिए अलग बनता है, बना दो प्लेन।
ਕਿੰਨੇ ਦਾ ਉਹ?
वो सेम प्राइस है।
ਠੀਕ ਹੈ।
ਪਾ ਦੇ।
ਨਹੀਂ ਫਿਰ ਇਹਨੇ ਕਿਹੜਾ ਹੰਡਰਡ ਦਾ ਪੂਰਾ ਖਾ ਲੈਣਾ ਪਲੇਨ।
ਹੂੰ ਤੂੰ ਖਾ ਲਈ।
ਹਾਫ ਕਰ ਦੋ ਬੱਚੇ ਨੂੰ, ਹਾਫ ਇਹਨਾਂ ਨੂੰ ਬਣਾ ਦਿਓ ਮਿੱਠੀ ਮਿਰਚ ਵਾਲੀ।
हाफ में ऐसे नहीं
ਆਏ ਨਾ ਕਰ ਯਾਰ, ਧੋਖਾ ਨਾ ਕਰ ਯਾਰ।
सर, हम तो जॉब जॉब करते सर, काउंट करके मिलता है सर हमें सारा कुछ।
ਜੌਬ ਕਰਤੇ ਹੋ?
हाँ, हमारा मतलब।
ਚੱਲ
ਚਲੋ ਕੋਈ ਨਾ, ਉਹ ਤਾਂ ਚੱਕਰ ਨਹੀਂ।
ਮੈਨੂੰ ਐ ਵੀ ਫਿਰ ਇਹ ਮਿਰਚ ਵਾਲਾ ਖਾਣਾ।
ਆਏ ਕਰ ਤੂੰ ਆਏ।
आप बच्चे को खिला के ऊपर से मसाला डलवा सकते हो आप।
ਅੱਛਾ ਅੱਛਾ,
हाँ जी।
ਬੱਚੇ ਨੇ ਤਾਂ ਘਰ ਤੱਕ ਨਹੀਂ ਛੱਡਣਾ।
ਚਲੋ ਜੀ, ਬੱਲੇ ਬੱਲੇ ਬੱਲੇ। ਇੱਧਰਲੀ ਸਾਈਡ ਤਾਂ ਰੀਤ ਜੇ ਇੱਥੇ ਆ ਗਈ, ਮੈਂ ਕਹਿੰਦਾ ਇਹਨਾਂ ਤਾਂ ਇੱਥੇ ਤੇ ਨਿਕਲਣਾ ਹੀ ਨਹੀਂ ਹੈਗਾ। ਖੈੜੇ ਹੁਣ ਤਾਂ ਅਮਰੀਕਨ ਈਗਲ ਬਣਿਆ ਪਿਆ, ਉਹ ਸਾਹਮਣੇ ਪਿਆ ਅਮਰੀਕਨ ਈਗਲ। ਹੂੰ ਕਿੱਥੇ ਕਿਆ ਕਿਆ ਕਿਹੜੀ ਚੀਜ਼ ਨਹੀਂ ਹੋਊਗੀ ਵੀ ਜਿਹੜੀ ਇੱਥੇ ਨਹੀਂ ਮਿਲਦੀ ਹੋਊਗੀ। ਹੁਣ ਸਭ ਕੁਝ ਮਿਲਦਾ ਹੋ, ਸਭ ਕੁਝ। Reebok A to Z showroom ਇੱਥੇ ਹੀ ਆ ਸਾਰੇ। ਹੁਣ ਪਤਾ ਨਹੀਂ ਕਿਹੜੇ ਚੱਕਰਾਂ 'ਚ ਫਸ ਗਈਆਂ ਦੋਹੇ ਜਣੀਆਂ। ਹਾਂ, ਕਿਆ ਇਹ? ਹਾਂ,
ਐ ਦੁੱਧ ਚ ਪਾ ਕੇ
ਲਾਈਟ ਜਿੱਡੀ ਆਪ ਆ ਉੱਡੀ ਹੋਏ ਆ, ਉੱਡੇ ਹੀ ਇਹ ਆ।
ਬਹੁਤ ਸੋਹਣੇ ਲੱਗਣੇ ਆ।
ਲੈ ਲੈ ਫਿਰ ਜੇ ਸੋਹਣੇ ਲੱਗੂਗੇ ਭਾਈ।
ਓ ਪਾਪਾ, ਚੱਲ।
ਓ ਹਾਂ, ਉਹਦੇ ਪੁੱਤੋਂ ਤਾਂ ਬੰਦ ਪਿਆ ਉੱਥੇ, ਹੈ ਨਹੀਂ ਕੋਈ ਵੀ ਹੁਣ।
ਬੰਦਾ ਨਹੀਂ ਆਇਆ।
ਹਾਂ, ਬੰਦ ਆ, ਉਹ ਬੰਦ ਆ।
ਖੁੱਲਾ ਪਿਆ। ਪਾਣੀ
ਚੱਲ,
ਹਾਂ ਚੱਲ, ਤੂੰ ਜਿਹੜੇ ਚਾਹ ਚੂਹ ਜੀ ਪੀਣੀ, ਕਿਹੜੀ ਕਹਿੰਦੀ ਆ ਤੂੰ?
ਕਾਫੀ, ਚਾਹ ਨਹੀਂ ਹੈਗੀ ਮੈਂ ਕਹਿੰਦੀ।
ਕੌਫੀ ਕੌਫੀ ਲਾ ਲਾ, ਚਾਹੇ ਚਾਹ ਲਾ ਲਾ, ਜੋ ਮਰਜ਼ੀ ਲਾ ਲਾ। ਮੇਰੇ ਗਿਰੀ ਤਾਂ ਚਾਹ ਹੈ। ਹੂੰ ਹਾਂ,
ਵੈਸੇ ਸਰ ਤਾਂ ਆਈਸਕ੍ਰੀਮ ਖਾ ਕੇ ਵੀ ਸਰ ਤਾਂ ਐਡੇ ਬੜੇ ਮੂੰਹ ਚ ਵੜੂਗੀ।
ਮਰਜ਼ੀ ਆ ਤੇਰੀ, ਮੈਂ ਤਾਂ ਤੈਨੂੰ ਕੁਛ ਵੀ ਨਹੀਂ ਕਹਿੰਦਾ। ਆਈਸਕ੍ਰੀਮ ਖਾਣੀ ਆਈਸਕ੍ਰੀਮ ਖਾ ਲਾ, ਐਜ਼ your ਵਿਸ਼। ਜਾਂ ਹੁਣ ਰੁਕੇਗੇ ਫਿਰ ਤਾਂ ਜੋ ਮੈਂ ਆ ਜੂਸ ਥੋੜ੍ਹਾ ਹੈ ਵੱਜ ਕਿਸੇ ਦਾ ਜੂਠਾ ਇਹ। ਸਿੱਧਾ ਕੰਮ ਕਰੂਗੀ ਕੋਈ ਤੂੰ? ਹਾਂ, ਕਿਆ ਕਰਨਾ ਫਿਰ?
ਕਾਫੀ ਓ ਪੀਣੀ ਆ ਮੈਂ,
ਆ ਜਾ।
ਚੱਲ ਫਿਰ
ਕੋਲਡ ਕਾਫੀ।
ਮੇਰੇ ਮਾਮਾ।
ਚੱਲ। ਲੈ ਕਿਆ ਦਿਖਾਈ ਜਾਂਦੀ ਮੈਨੂੰ, ਇਹ ਜੱਫੀਆਂ ਪਾਈ ਜਾਂਦੀ ਐ, ਤੁਰਦੀ ਹੈ ਨਹੀਂ। ਚੱਲ ਚੱਲ ਚੱਲ, ਉਧਰ ਨੂੰ ਚੱਲ ਫਿਰ।
ਆ ਦੇਖੋ।
ਕਿਆ ਦੇਖੋ, ਚੱਲ ਫਿਰ ਉਧਰ ਨੂੰ ਜਾਣਾ ਆਪਾਂ ਨੇ ਸਾਹਮਣੇ।
ਚੱਲ ਫਿਰ ਆ ਜਾ।
ਚਲੋ ਉਧਰ ਨੂੰ। ਵਾਹਿਗੁਰੂ ਸਤਨਾਮ। ਦੇਖ ਕੇ ਦੇਖ ਕੇ ਦੇਖ ਕੇ, ਕੋਲਡ ਕਾਫੀ ਦੇ ਵਿੱਚ ਚੱਕ- ਇੰਨਾ ਵੀ ਨਾ ਉਹ ਦੇਖ ਕੇ। ਇੱਧਰ ਗੱਡੀ ਆਉਂਦੀ ਆ ਰੀਤ, ਦੇਖ ਕੇ ਪੁੱਤ, ਇਹਦੀ ਐਂਟਰੀ ਹੋਰ ਪਾਸੇ ਨੂੰ ਆ।
ਪਿਆ
ਚਲੋ ਉਹ ਗਾਹਾਂ ਨੂੰ ਆ।
ਆ ਲਿਖਿਆ ਵਾ ਤਾਂ ਹੈ ਕੋਲਡ।
ਕੋਲਡ ਕਾਫੀ ਤਾਂ ਨਹੀਂ ਹੈਗੀ?
ਹਾਂ,
ਹਾਂ, ਕੋਲਡ ਕਾਫੀ ਇੱਕ ਸੌ ਸਤਾਰਾਂ ਰੁਪਏ ਲੈ ਲੈ। ਚੱਲ ਇਹਨੂੰ ਦੇਖ, ਇੱਧਰ ਆ ਕੇ ਪਤਾ ਨਹੀਂ ਕਿਆ ਕਰੀ ਜਾਂਦੀ ਐ ਇਹਨੇ, ਪਤਾ ਨਹੀਂ ਕਿਹੜਾ ਆਰਡਰ ਕਰਨਾ ਉਰੇ ਨੂੰ।
ਉਰੇ ਆ।
ਚੱਲ
ਇਹ ਗੱਡੀ 'ਚ ਨਹੀਂ ਆਰਡਰ।
ਤੇ ਗੱਡੀ ਵਾਲਾ ਪੁੱਤ ਉਰੇ ਤੇ ਗੱਡੀਆਂ ਨੂੰ ਪਏ ਹੁੰਦਾ, ਆਪਾਂ ਤਾਂ ਅੰਦਰ ਚੱਲਦੇ ਆ। ਚੱਲ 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 ਚੱਲ।
ਪਾਪਾ, ਮੈਂ ਚੋਰੀ
ਹਾਂ, ਆਹ ਜੂਸ ਲੈ ਲਈ, ਮੰਮਾ ਨੇ ਕੌਫੀ ਲੈਣੀ, ਕੌਫੀ ਤੂੰ ਪੀ ਲਈ। ਚੱਲ ਚੱਲ, ਜੂਸ ਹੀ ਹੁੰਦਾ ਉਹ, ਹੋਰ ਕਿਆ ਹੁੰਦਾ।
ਮੈਂ ਚੋਰੀ
ਚਲੋ
ਆ ਵੀ।
ਮੈਂ ਤਾਂ ਕੋਕ ਲੈ ਲੈਣਾ ਸ਼ੂਗਰ ਫਰੀ।
ਆਹਾ।
ਹਾਂ, ਇਹ ਕਰ ਲਈ।
ਚਲੋ ਜੀ ਚਲੋ, ਲੋ ਵਾਹਿਗੁਰੂ ਦਾ ਨਾਂ।
ਆ ਮੈਨੂੰ ਫੜਾਤਾ, ਨਾ ਖਾਧਾ ਨਾ ਪੀਤਾ।
ਹਾਏ ਗਮ ਨਹੀਂ ਠੰਡਾ ਏ। ਉਹ
ਅਸੀਂ ਬੈਠਦੇ, ਤੁਸੀਂ ਆਰਡਰ ਕਰ ਦਿਓ।
ਆਪੇ ਕਰੋ ਜੀ ਆਰਡਰ ਉਡਰ, ਇਹੋ ਜਿਹੇ ਚੱਕਰਾਂ 'ਚ ਨਹੀਂ ਮੈਂ ਪੈਂਦਾ। ਚਲੋ ਵੀ ਚਲੋ, ਚਲੋ ਵੀ ਚਲੋ, ਬਦਲ ਗਿਆ ਮਾਹੌਲ। ਅੰਦਰ ਪਤਾ ਨਹੀਂ ਹੁਣ ਵੀਡੀਓ ਬਣਾਉਣੀ ਅਲਾਓ ਆ, ਪਤਾ ਨਹੀਂ ਨਹੀਂ ਹੈਗੀ, ਇਹਦਾ ਹੁਣ ਵਾਹਿਗੁਰੂ ਹੀ ਜਾਣਦਾ। ਆਰਡਰ ਗਿਆ ਜੀ ਹੋ।
ਹਾਂਜੀ।
ਬੈਠੇ ਬੈਠੇ ਜੀ ਰੁਪਈਆ ਖਰਚਤਾ ਨੇ ਦੋ ਸੌ, ਦੋ ਸੌ ਕਾਹਨੂੰ ਚਾਰ ਸੌ ਉੱਨੀ,
ਚਾਲੀ।
ਕਿੰਨਾ ਚਾਰ ਸੌ ਚਾਲੀ,
ਹਾਂ,
ਨਾਲੇ ਕਹੀ ਜਾਂਦੀ ਸੌ ਰੁਪਇਆ, ਦੋ ਸੌ ਰੁਪਏ।
ਮੈਂ ਕਦ ਕਿਹਾ?
ਹਾਂ ਲੈ, ਕਿਹੜੀ ਅੰਗਰੇਜ਼ੀ ਪੜ੍ਹੀ ਜਾਂਦੀ ਤੂੰ? ਹਾਂ ਹੋ
ਇਹਨੇ ਬਿੱਲ ਪਾੜ ਦੇਣਾ।
ਹੋਰ ਕਾ
ਇਹ ਜੰਗਲ ਨਿਆਣੇ ਵਿੱਚ
ਕਿਆ ਪੜ੍ਹਦੀ? ਪੜ੍ਹ ਕੇ ਤਾਂ ਸੁਣਾ ਦੇ। ਕਿੰਨ ਆਹ ਕਿੰਨਾ ਕੁ ਸਵਾਦ ਆ?
ਵਨ ਟੂ ਸੁਣਾ ਦੇ ਫਿਰ, ਵਨ ਟੂ ਸੁਣਾ ਦੇ।
ਕਿਆ ਆਉਣਾ ਪੰਜ ਸੌ ਰੁਪਏ ਦਾ ਉਰੇ, ਕੱਪੜੇ ਲਾਉਣੇ ਬਸ। ਕਿਆ ਕਰੀਏ? ਆ ਪੁੱਤ
ਮੈਂ ਕੋਕ ਲੰਗੀ ਸੀ।
ਤੂੰ ਕੋਕ ਲਊਂਗੀ? ਕਿੰਨਾ ਵਾ?
ਤੂੰ ਚਲਾ ਕੋਕ।
ਹਾਂ ਹੋਰ
ਆ ਪੀਜ਼ਾ।
ਨੋ।
ਦੇ ਥੱਲੇ ਗੇਰ ਤੈਨੂੰ। ਚੱਲ ਚਮਚਾ ਵੀ ਗੇਰ ਤੈਨੂੰ ਦਾ ਥੱਲੇ, ਹੋਰ ਨਹੀਂ ਕੁਛ। ਖਰਾਬ ਹੋ ਗਈ ਬਹੁਤ ਹੈ।
ਪੀਜ਼ਾ।
ਪੀਜ਼ਾ ਨਹੀਂ ਮਿਲਦਾ ਉਰੇ ਪੁੱਤ, ਉਰੇ ਨਹੀਂ ਪੀਜ਼ਾ ਮਿਲਣਾ ਹੈਗਾ,
ਪੀਜ਼ਾ ਮਿਲਦਾ ਨਹੀਂ ਉਰੇ।
ਉਰੇ ਨਹੀਂ ਮਿਲਦਾ ਪੀਜ਼ਾ ਪੁੱਤ। ਨਾ
ਉਰੇ ਬਰਗਰ ਮਿਲਦੇ ਆ।
ਮੂੰਹ ਦੇ ਲਾ।
ਪਾਪਾ ਨੂੰ
ਕਿੰਨਾ ਨੰਬਰ ਆਰਡਰ ਆਪਣਾ?
ਇੱਕ ਸੌ ਉਣਾਹਠ।
ਪੰਜਾਬੀ ਬੋਲ, ਐਮ ਵੀ ਪੀ ਪਾਏ ਆ ਜ਼ਿਆਦਾ ਅੰਗਰੇਜ਼ੀ।
ਇੱਕ ਸੌ ਉਣਾਹਠ ਨਾ, ਇੱਕ ਸੌ ਉਣਹੱਤਰ।
ਹਾਂ ਇੱਕ ਸੌ ਉਣਾਹਠ ਆ ਦੇਖ ਉੱਪਰ, your order number ਇੱਕ ਸੌ ਉਣਾਹਠ।
ਇੱਕ ਸੌ ਉਣਾਹਠ।
ਫੇਰ ਉਹ ਇੱਕ ਸੌ ਉਣਹੱਤਰ, ਚਾਹੇ ਇੱਕ ਸੌ ਉਣਹੱਤਰ ਤੱਕ ਤੇ ਗਿਣਤੀ ਗਈ ਵੀ ਨਾ ਹੋਵੇ ਆਰਡਰਾਂ ਦੀ। ਉੱਧਰ
ਹਮਰਾ ਚਲੀਏ।
ਲੱਗੀ ਵੀ ਜੀ ਰੌਣਕ ਪੂਰੀ ਉਰੇ,
ਰਸ਼ ਤਾਂ ਪੂਰਾ ਹੈ।
ਰਸਤਾ ਪੂਰਾ ਉਰੇ, ਨੋਟ ਵੀ ਪੂਰੇ ਲੰਦੇ ਆ ਇਹ। ਚਲੋ ਕੋਈ ਨਹੀਂ, ਆਰਡਰ ਆ ਜਾਣ ਦੋ। ਸਾਡਾ ਗੁੱਗਾ ਖਾ ਰਿਹਾ ਜੀ
ਦੇਖਾ ਮੈਂ ਲੈ ਕੇ ਹੱਟੀ ਦੇਖਾਂ ਤਾਂ ਮੈਂ ਉੱਪਰ।
ਕਾਰਨ। ਜਾ ਆ ਗਿਆ ਆਰਡਰ, ਆ ਖਾ ਲਾ ਤੂੰ ਪੁੱਤ। ਓਏ ਬੁੱਬੇ, ਓਏ ਨੂਨੂ, ਆਰਡਰ ਲੈਣ ਚੱਲੀ ਆ ਤੂੰ ਵੀ? ਕਿੱਥੇ ਨੂੰ ਜਾਣਾ? ਖੋ ਜੂੰਗੀ ਉਰੀ, ਉਰੇ ਆ ਜਾ, ਉਰੀ ਖੋ ਜੂੰਗੀ ਤੂੰ, ਇੱਲਤ ਨਾ ਕਰ ਇੰਨੀ। ਆ ਖਾ ਲਾ, ਮੈਂ ਖਾ ਲੈਣਾ ਫਿਰ ਸਾਰੀ, ਮੈਂ ਲੱਗਿਆ ਖਾਣ। ਖਾ ਜਾਓ ਕਹਿੰਦੀ। ਉੱਪਰ ਆ ਜਾ, ਥੱਲੇ ਪਿੰਡਾਂ ਬੈਠੀਆਂ ਉਰੇ। ਹੋਏ Zero sugar.
ਮੇਰਾ ਹੈ,
ਕਿਆ ਹੋਰ ਕਿਆ ਕਰਤਾ ਤਾ ਆਰਡਰ ਇਹਦੇ ਚ?
ਉਹ ਤਾਂ ਕਰਨ ਵਾਸਤੇ ਵੀ ਕਰਾ ਲਿਆ ਮੈਂ,
ਹਾਂ,
ਮੇਰਾ
ਕਰਨ ਵਾਸਤੇ ਵੀ ਕਰਾ ਲਿਆ।
ਅੱਛਾ, ਕਰਨ ਵਾਸਤੇ ਵੀ। ਮੋਟਰਸਾਈਕਲ ਪਰ ਲੈ ਜਾਊਂਗੀ ਕਿਵੇਂ ਇਹ ਸਮਾਨ ਇੰਨਾ? ਉਹਦੇ ਪਰ ਤਾਂ ਬਹਿਣਾ ਹੀ ਔਖਾ ਹੋਇਆ ਪਿਆ।
ਪੈਪ ਹੈ ਨਹੀਂ ਉਹਦੇ ਵਿੱਚੋਂ ਲੈ ਕੇ ਆਈ।
ਪੈਪ ਹੈ ਨਹੀਂ।
ਹਾਂ
ਦੇਖ ਲੈ ਇੱਕ ਵਾਰ ਮਾਰ ਲਾ, ਜਾਂ ਕਹਿ ਦੇ ਉਹਨਾਂ ਨੇ ਇੱਕ ਨਹੀਂ ਦੇ ਦੇਣਾ ਉਹ ਤਾਂ ਤੈਨੂੰ।
ਪਰਸ ਪਿਆ ਮੇਰਾ।
ਕੋਈ ਨਹੀਂ, ਮਾਰੀ ਜਾ।
ਪਾਪਾ ਮੇਰਾ।
ਤੇਰਾ ਲੈ ਖੋਲ ਤਾਂ ਦੇਣ ਦੇ ਬਾਬਾ ਇਹਨੂੰ।
ਹਾਂ, ਠੀਕ ਹੈ,
ਖੋਲ ਆ, ਚੱਲ ਲੈ ਪੀ ਲੈ।
ਮੈਂ ਤਾਂ ਪਾਣਾ ਹੈ
ਭਾਰਾ ਇਹ, ਹੌਲਾ ਚਾਹੀਦਾ ਤਾਂ ਹੈਂ।
ਕੋਲੇ
ਖੋਲ ਤਾਂ ਲੈ ਥੋੜਾ ਹੌਲੀ ਹੌਲੀ ਪੈਰ ਨਾਲ ਠੰਡਾ ਜ਼ਿਆਦਾ ਹੈ। ਵਾਹ ਜੀ ਵਾਹ, ਬੰਦ ਨਹੀਂ ਹੋਣਾ ਇਹ, ਇਹ ਸਦਾਨ ਬੰਦ ਨਹੀਂ ਹੋਣਾ।
ਅੱਛਾ।
ਹਾਂ,
ਟੇਸਟੀ ਆ।
ਟੇਸਟੀ ਆ।
ਮੈਂ ਆ ਪੁੱਛ ਰਿਹਾ ਹਾਂ।
ਲੈ ਫੜ ਮੇਰੀ ਨੂੰ।
ਆ ਪੀਣਾ ਮੈਂ।
ਆਹੀ ਪੀਣਾ ਇਹਦਾ, ਇਹਦਾ ਵੀ ਸਾਰੇ ਪਾਸੇ ਨੂੰ ਦਿਲ ਘੁੰਮਦਾ, ਕਦੇ ਆਹ ਪੀਣਾ ਕਦੇ ਆਹ।
ਇਹ ਵੀ ਇਹ ਵੀ ਆ ਕੋਚਾ, ਇਹ ਵੀ ਆ ਕੋਚਾ ਮਮਾ
ਹਾਂ, ਕਿਆ ਇਹਦੇ ਚ?
ਕੋਚਾ
ਪਤਾ ਨਹੀਂ ਕਿਹੜੀ ਕਿਹੜੇ।
ਆ ਲੋ।
ਲੈ
ਮੁਲੇ ਰੱਖ ਲੋ।
ਲੈ ਰੱਖ ਤੇ, ਹੋਰ ਦੱਸ ਕਿਆ ਚਾਹੀਦਾ?
ਬੋਲਾ ਮੇਰਾ।
ਹੈਂ,
ਹਾਂ ਹਾਂ, ਤੇਰਾ ਲੱਤਾ ਸੀਗਾ, ਮੈਂ ਬਾਕੀ ਕਰਨ ਨੂੰ ਲਿਆ ਸਮਾਨ।
ਤੇਰਾ ਹੈ।
ਕਰਨਾ ਜਾ ਕੇ ਲੜਨਾ ਨਹੀਂ।
ਚਲੋ ਠੀਕ ਹੈ ਜੀ, ਮਿਲਦੇ ਆ ਫਿਰ।